हां जी सत श्री अकाल एक ਜਿਦਾ ਸਾਰੇ ਨੂੰ ਪਤਾ ਹੈ ਸਾਡੇ 10 ਤਰੀਕ ਦੀ ਰਾਤ ਨੂੰ ਇੱਕ ਵਪਾਰੀ ਦੇ ਆਫਿਸ ਦੇ ਉੱਤੇ ਜਿਹੜਾ ਕਿ ਜਿਹੜਾ ਕਿ ਪ੍ਰੀਤ ਨਗਰ ਦੇ ਵਿੱਚ ਸੀਗਾ ਕੁਝ ਅਲਗਛਾ ਦੇ ਵਿਅਕਤੀ ਆਏ ਤੇ ਉਹਨਾਂ ਨੇ ਜਿਹੜਾ ਉਹਦਾ ਗਲਾਸ ਦਾ ਵੇਟ ਸੀਗਾ ਉੱਤੇ ਗੋਲੀ ਚਲਾਈ ਤੇ ਫਿਰ ਉੱਥੋਂ ਉਹਦੇ ਦਾਪਾ ਜੀ ਦੇ ਕਹਿਣ ਮੁਤਾਬਿਕ ਕਰੀ 15 ਲੱਖ ਰੁਪਏ ਕੈਸ਼ ਜਿਹੜਾ ਹੈ ਉਹ ਹੋ ਕਰਕੇ ਲੈ ਗਏ ਸੀ ਉਸ ਤੋਂ ਬਾਅਦ ਮਾਨਯੋਗ ਡੀਜੀਪੀ ਸਾਹਿਬ ਦੇ ਦिशा ਦिशा ਨਿਵੇਸ਼ਾਲੂ ਸਾਹਿਬ ਸਾਡੇ ਵੱਲੋਂ ਵਕ ਵਕ ਟੀਮਾਂ ਜਿਹਨਾਂ ਨੂੰ ਜਨਰਲ ਨੂੰ ਐਸਪੀ ਡੀ ਸਾਹਿਬ ਲੀਡ ਕਰ ਰਹੇ ਸੀਗੇ ਉਹ ਟੂਰਾ ਬਣਾਈ ਗਈ ਤੇ ਇਸ ਕੇਸ ਤੇ ਕੰਮ ਕਰਨਾ ਸ਼ੁਰੂ ਕੀਤਾ ਤੇ ਮੇਜਰ ਬ੍ਰੇਕਥਰੂ ਆਇਆ ਜਦੋਂ 16 ਤਾਰੀਖ ਦੀ ਰਾਤ ਨੂੰ ਦੋ ਦੋਸ਼ੀ ਸਾਨੂੰ ਇਤਲਾ ਮਿਲੀ ਇਸ ਕੇਸ ਦੇ ਜਿਹੜੇ ਕੀ ਸੀਗੇ ਜਨਾਬਾ ਜੀ ਨਾਲ ਬਸੰਤ ਸਿੰਘ ਤੇ ਜਗਜੀਤ ਸਿੰਘ ਸੀਗਾ ਉਹ ਜਿਹੜਾ ਫੋਕਲ ਪੁਆਇੰਟ ਦੋ ਰੂ ਰੋੜ ਜਾਂਦਾ ਮੰਡੀ ਕੋ ਬਿੰਦੜ ਚ ਉੱਥੇ ਇਹ ਦੋ ਦੋਸ਼ੀ ਇੱਕ ਵਿਦਾਉਟ ਨੰਬਰੀ ਕਾਲੇ ਰੰਗ ਦੀ ਸਪਲੈਂਡਰ ਮੋਟਰਸਾਈਕਲ ਤੇ ਸਵਾਰ ਕਿਤੇ ਜਾ ਰਹੇ ਸੀਗੇ ਤੇ ਸਾਡੀ ਟੀਮ ਇਹਨਾਂ ਨੂੰ ਭਾਲ ਕਰਨ ਚ ਸਾਡੇ ਐਸਐਚਓ ਗੋਵਿੰਦਲ ਅਰਸ਼ਦੀਪ ਤੇ ਸੀਆਈਆਈ ਇੰਚਾਰਜ ਅਮਰਵੀਰ ਇਹਨਾਂ ਨੂੰ ਕਿਨਾਂ ਦੀ ਭਾਲ ਦੇ ਲਈ ਨਿਕਲੇ ਤੇ ਉੱਤੇ ਜਿਹੜਾ ਹੈਗਾ ਇਹਨਾਂ ਨੂੰ ਦੇਖ ਕੇ ਜਿਹੜੇ ਦੋ ਦੋਸ਼ੀ ਸੀਗੇ ਭੱਜਣ ਲੱਗੇ ਇਹਨਾਂ ਦੀ ਮੋਟਰਸਾਈਕਲ ਇੱਕ ਮਿੱਟੀ ਦੇ ਢੇਰ ਕੋਲੇ ਡੇਗੋ ਪਈ ਤੇ ਉੱਤੇ ਜਿਹੜਾ ਹੈਗਾ ਇਹਨਾਂ ਨੇ ਸਾਡੀ ਟੀਮ ਉੱਤੇ ਫਾਇਰਿੰਗ ਕੀਤੀ ਜਵਾਬੀ ਫਾਇਰ ਦੇ ਵਿੱਚ ਇਹਨਾਂ ਨੇ ਵੀ ਡੋਲੀਆਂ ਲੱਗੀਆਂ ਉਹਨਾਂ ਨੂੰ ਇਮੀਡੀਏਟਲੀ ਮੈਡੀਕਲ ਟਰੀਟਮੈਂਟ ਜਿਹੜਾ ਕਿ ਸੀਏ ਨੇ ਮੰਨਿਆ ਕਰਾਏਗਾ ਇਨਾ ਤੋਂ ਫਿਰ ਅੱਗੇ ਜਿਹੜੇ ਫਰਦਰ ਕੇਸ ਦੀ ਸਾਨੂੰ ਲੀਡਸ ਨੇ ਤੇ ਇੱਕ ਤਾਂ ਇਲਾਕੇ ਜਿਹੜੀ ਦੋ ਮੋਟਰਸਾਈਕਲ ਸੀਗੀ ਦੋ ਜਿਹੜੇ ਵੈਪਨ ਸੀਗੇ ਉਹ ਬਰਾਮਦ ਕੀਤੇ ਗਏ ਤੇ ਜਿਹੜੀ ਮੋਟਰਸਾਈਕਲ ਸੀਗੀ ਜਿਹੜੀ ਇਹਨਾਂ ਨੇ ਜਿਹਦੀ ਵਰਤੋਂ ਕਰਕੇ ਸਾਡੀ ਪਾਰਟੀ ਤੇ ਫਾਇਰ ਕੀਤਾ ਸੀਗਾ ਉਹ ਵੀ ਕਬਜ਼ਾ ਪੁਲਿਸ ਨੇ ਲਿੱਤੀ ਉਸ ਤੋਂ ਬਾਅਦ ਇਸ ਕੇਸ ਦੇ ਵਿੱਚ ਮਨਪ੍ਰੀਤ ਸਿੰਘ ਗੁਰਪ੍ਰੀਤ ਸਿੰਘ 우ਮਾ ਸ਼ੰਕਰ ਅਜੈ ਜਸਪਾਲ ਇਹ ਇਸ ਤਰ੍ਹਾਂ ਹੋਰ ਬੰਦੇ ਜਿਹੜੇ ਸੀਗੇ ਉਹਨਾਂ ਨੂੰ ਨਾਮਿਨੇਟ ਕੀਤਾ ਗਿਆ ਹੁਣ ਤੱਕ ਇਸ ਕੇਸ ਦੇ ਵਿੱਚ 7 ਦੋਸ਼ੀਆਂ ਦੀ ਗ੍ਰਫਤਾਰੀ ਕਿੱਥੇ ਜਾ ਚੁਕੀ ਹੈ ਤੇ ਮੈਂ ਦੱਸਣਾ ਚਾਹੁੰਗਾ ਕਿ ਇੱਕ ਹੋਰ ਦੋਸ਼ੀ ਜਿਹੜਾ ਕਿ ਸੀਗਾ ਇਹਦੇ ਵਿੱਚ ਜਿਹਦਾ ਕਿ ਨਾ ਗੁਰਪ੍ਰੀਤ ਸੀਗਾ ਉਹ ਵੀ ਜਦੋਂ ਸਾਡੀ ਟੀਮ ਨੂੰ ਫੜ ਲਈ ਤੇ ਉਹਦੇ ਉਹ ਵੀ ਜਿਹੜੀ ਹੈਗੀ ਲੱਤਾਂ ਤੇ ਸੱਟ ਲੱਗੀ ਹੋਈ ਸੀ ਤੇ ਸਾਡੀ ਟੀਮ ਨੇ ਫੌਰੀ ਤੌਰ ਤੇ ਉਹਦਾ ਜਿਹੜਾ ਮੈਡੀਕਲ ਟਰੀਟਮੈਂਟ ਕਰਾਇਆ ਤੇ ਅੱਗੇ ਫਰਦਰ ਜਿਹੜੀ ਕਾਨੂੰਨੀ ਕਾਰਵਾਈ ਸੀ ਅਮਲ ਚ ਲਿਆਂਦੀ ਗਈ ਤੇ ਟੋਟਲ 7 ਦੋਸ਼ੀ ਦਫ਼ਤਰ ਕਿੱਥੇ ਜਾ ਕਿੱਥੇ ਜਾ ਚੁੱਕੇ ਦੋ ਦੋਸ਼ੀ ਜਿਹੜੇ ਹੈਗੇ ਆ ਉਹ ਹਨ ਇਸ ਕੇਸ 'ਚ ਹਨੋ ਨਵੀ ਗ੍ਰਫਤਾਰੀ ਬਾਕੀ ਹੈ ਉਹ ਫਰਾਰ ਹਨ ਕੁਣਾ ਤੇ ਸਾਡੀ ਜਿਹੜੀ ਟੀਮ ਹੈ ਲਗਾਤਾਰ ਰੇਡਾ ਕਰ ਰਹੀ ਹੈ ਹੁਣ ਤੱਕ ਇਸ ਕੇਸ ਦੇ ਵਿੱਚ ਤਿੰਨ ਜਿਹੜੀ ਹੈਗੀ 32 ਬੋਰ ਦੀ ਦੇਸੀ ਜਿਹੜੇ ਕਟੋਰੇ ਪਿਸਤਲੋਂ ਬਰਾਮਦ ਕੀਤੀ ਜਾ ਚੁੱਕਿਆ ਹੈ ਸਾਡੀ ਟੀਮ ਸਾਰਾ ਜਿਹੜਾ ਚੈੱਕ ਕਰ ਰਹੀ ਹੈ ਕਿ ਇਹ ਵੈਪਨ ਲੈਣ ਕਿੱਥੋਂ ਆਏ ਹੁਣ ਤਾਂ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਇਸ ਕੇਸ ਦੇ ਜਿਹੜਾ ਮਾਸਟਰਮਾਈਂਡ ਸੀ ਉਹ ਸੀਗਾ ਜਿਨ੍ਹਾਂ ਨੂੰ ਜਿਹੜੀ ਇਨਫੋਰਮੇਸ਼ਨ ਪ੍ਰੋਵਾਈਡਸ ਕਰ ਕੀਤੀ ਸੀ ਉਹ ਸੀ ਹਮਸ਼ੰਕਰ ਤੇ ਅਜਾ ਅਜਾ ਜਿਹੜਾ ਸੀਗਾ ਉਹ ਫਰੋਸਪੁਰ ਦਾ ਰੈਡ ਵਾਲਾ ਉਮਾ ਸ਼ੰਕਰ ਜਿਹੜਾ ਸੀ ਉਹ ਜਿਹੜਾ ਬਸਤੀ ਦੇ ਦਿਨਗੜ ਮੋਗੇ ਦਾ ਰਹਿਣ ਵਾਲਾ ਇਹਨਾਂ ਨੇ ਇਹ ਸਾਰੀ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਤੇ ਸਾਰੀ ਇਨਫੋਰਮੇਸ਼ਨ ਅੱਗੇ ਬਸੰਤ ਨੂੰ ਦਿੱਤੀ ਬਸੰਤ ਨੇ ਆ ਸਾਰਾ ਪਲਾਨ ਕੀਤਾ ਜਿਹੜਾ ਮੇਨ ਮਾਸਟਰਮਾਈਂਡ ਸੀ ਬਸੰਤੀ ਸੀ ਜਿੰਨੇ ਅੱਗੇ ਇੱਕ ਗੈਂਗਸਟਰ ਆਇਆ ਮਨੀ ਭਿੰਡਰ ਉਹਦੇ ਨਾਲ ਜਿਹੜੀ ਹੈਗੀ ਆ ਇਹ ਉਸ ਤੋਂ ਹਥਿਆਰ ਤੇ ਗੱਡੀ ਦਾ ਬੰਦੋਬਸ ਕਰਵਾਇਆ ਤੇ ਆ ਕੇ ਸਾਰੀ ਜਿਹੜੀ ਇਸ ਵਾਰ ਦਾ ਪਲਾਨ ਦਿਖਾ ਇਸ ਦਾ ਇਨਸੀਡੈਂਟ ਦੇ ਜਿਹੜੀ ਗੱਡੀ ਸੀਗੀ ਸਵਿਫਟ ਕਰ ਉਹ ਹੁਣ ਜਿਹੜੀ ਹੈ ਬਰਾਮਦ ਕੀਤੀ ਜਾ ਚੁੱਕੀ ਹੈ ਇਸ ਤੋਂ ਇਲਾਵਾ ਜਿਹੜੀ ਅਸਲ ਪੈਸੇ ਬਰਾਮਦ ਹੋਏ ਸੀ ਕਿ ਦੋਸ਼ੀ ਮੁਦਈ ਨੂੰ ਦੁਬਾਰਾ ਪੁੱਛਿਆ ਤੇ ਉਸਨੇ ਸਾਰਾ ਆਪਣਾ ਚੈੱਕ ਕਰਕੇ ਦੱਸਿਆ ਹੀ ਕਰੀਬ 11 11 ਲੱਖ ਐਕਚੁਅਲ ਜਿਹੜੀ ਹੈਗੀ ਉਹ ਕੋਈ ਉਸ ਤੋਂ ਸਾਡੀ ਟੀਮ ਨੇ 8 ਲੱਖ ਰੁਪਏ ਹੁਣ ਤੱਕ ਇਸ ਕੇਸ 'ਚ ਬਰਾਮਦ ਕੀਤਾ ਜੋ ਹੋ ਗਿਆ ਕਰ ਚੁੱਕੀ ਹੈ ਸਾਡੀ ਟੀਮ ਵੱਲੋਂ ਆਪ ਵੀ ਇਸ ਕੇਸ ਦੀ ਤਤਕੀਅ ਜਾ ਰਹੀ ਹੈ ਤੇ ਬਾਕੀ ਦੋਸ਼ੀ ਆ ਗਿਆ ਉਹ ਲੜੀ ਚੱਲ ਜਾਰੀ ਹੈ ਉਹ ਫਿਰ ਜਦੋਂ ਅੱਗੇ ਕੇਸ ਦੀ ਇਨਵੈਸਟੀਗੇਸ਼ਨ ਹੋ ਜੀ ਵੱਖਰੇ ਤੌਰ ਤੇ ਤੁਹਾਡੇ ਥਰੂ ਅਸੀਂ ਲੋਕਾਂ ਨੂੰ ਸਜਾ ਕਰਾਂਗੇ ਪਹਿਲਾਂ ਸਾਡੇ 15 ਲੱਖ ਦੀ ਲੁੱਟ ਗਈ ਜਾ ਰਹੀ ਸੀ ਜੀ ਅਮਾਰ ਖਰਦਾ ਜੀ ਇਹਨਾਂ ਸਭ ਦੀਆਂ ਲੱਖਾਂ ਦੀ ਭਾਜੀ ਹੋਰ ਜੋ ਦੁਬਾਰਾ ਸੀ ਮਾਲਿਕ ਨੂੰ ਪੁੱਛਿਆ ਉਹਨੇ ਸਾਰਾ ਦੇਖਿਆ ਦੁਬਾਰਾ ਚੈੱਕ ਕੀਤਾ ਜਿਹਦੇ ਨੇ ਆਪਣੇ ਵੱਲੋਂ ਦੁਬਾਰਾ ਸਾਰਾ ਵੈਰੀਫਾਈ ਕੀਤਾ ਤਾਂ ਦੋ ਕਰੀਬ 11.5 ਲੱਖ ਦੀ ਕਰੀ ਉਦੀ ਜਿਹੜੀ ਹੈਗੀ ਐਕਚੁਅਲ ਕੋਈ ਸੀ ਇਸ ਤੋਂ 8 ਲੱਖ ਦੇ ਕਰੀਬ ਜਿਹੜਾ ਹੈਗਾ ਉਹ ਕੈਸ਼ ਬਰਾਮਦ ਕੀਤਾ ਜਾ ਚੁੱਕਾ ਹੈ। ਕੋਈ ਮਾਮਲਾ ਦਰਖੀਣਾ। ਜੀ ਹਾਲੇ ਹੁਣਾ ਤੇ ਪਹਿਲਾਂ ਅਜਿਹਾ ਕੋਈ ਮਾਮਲਾ ਸਾਹਮਣੇ ਨਹੀਂ ਆਇਆ ਜਿੱਦਾਂ ਕੋਈ ਨਵਾਂ ਨਵਾਂ ਜਿਹੜਾ ਹੈਗਾ ਬੰਦਾ ਉਠ ਰਿਹਾ ਸੀਗਾ ਕਿ ਜੀ ਅਸੀਂ ਰਾਤੋ ਰਾਤ ਜੇ ਰਾਤੋ ਰਾਤ ਕੋਈ ਨਾ ਕੋਈ ਸਕੀਮ ਲਾਈਏ ਤੇ ਰਾਤੋ ਰਾਤ ਅਸੀਂ ਅਮੀਰ ਬਨ ਜਾਈਏ। ਉਸੇ ਲਾਲਚ ਦੇ ਵਿੱਚ ਕੋਈ ਇਹ ਸਾਰੇ ਜਿਹੜੇ ਬੰਦੇ ਹੈ ਜਿਹੜੇ ਨੌਜਵਾਨ ਹੀ ਹਨ ਤੇ ਇਹ ਮਿਸ ਕਾਇ ਜਿਹੜਾ ਆਪਾਂ ਕਹਿ ਦਈਏ ਜਾਂ ਅਨ ਇੰਪਲੋਇਡ ਕਹਿ ਦਈਏ। ਉਹ ਉਸ ਚੱਕਰ 'ਚ ਇਹਨਾਂ ਨੇ ਰਾਤੋ-ਰਾਤ ਅਮੀਰ ਅਮੀਰ ਬਰੰਗੇ ਚੱਕਰ ਦੇ ਵਿੱਚ ਸਾਰੀ ਜਿਹੜੇ ਹੈਗੇ ਮਾਰਦਾ ਪੁਹਲਾ ਲਾ ਦਿੱਤਾ ਤੇ ਇਹ ਨਵੇਂ-ਨਵੇਂ ਉੱਠੇ ਸੀਗੇ ਤੇ ਬਟ ਇਹ ਸਾਰੀ ਉਹਨਾਂ ਦੀ ਸਕੀਮ ਫਾਈਨਲੀ ਫੇਲ ਹੋ ਗਈ ਤੇ ਸਾਡੀ ਟੀਮ ਵੱਲੋਂ ਇੱਕ ਮੇਜਰ ਸਕਸੈਸਫੁਲੀਟੀ ਤੇ ਆਲਮੋਸਟ ਸਾਰੇ ਦੋਸ਼ੀ ਜਿਹੜੇ ਹੈਗੇ ਗ੍ਰਿਫਤਾਰ ਕਿਤੇ ਜਾ ਚੁੱਕੇ ਜਿਹੜੇ ਮੇਨ ਮਾਸਟਰਮਾਈਂਡ ਹੈ ਉਹ ਜਿਹੜੇ ਰਹਿੰਦੇ ਉਹਨਾਂ ਨੂੰ ਵੀ ਸਾਡੀ ਟੀਮ ਜਲਦੀ ਗ੍ਰਿਫਤਾਰ ਕਰ ਲਿਆ ਗ੍ਰਿਫਤਾਰ ਕਿਤੇ ਕਿੱਥੋਂ ਕਿਤੇ ਮਿਲਦੇ ਪਾ ਦੇ ਦੇਖੋ ਟੋਟਲ 7 ਬੰਦੇ ਨੇ ਜਿਹੜੇ ਗ੍ਰਿਫਤਾਰ ਕੀਤੇ ਕਿਤੇ ਕਿਤੇ ਜਾ ਚੁੱਕੇ ਵਿੱਚ ਜਿਹੜੇ ਜ਼ਿਆਦਾਤਰ ਮੰਨੇ ਨੇ ਬੱਦੂ ਮੈਂ ਪਹਿਲੇ ਕੀਆ ਸਭ ਤੋਂ ਪਹਿਲੇ ਜੱਪਾ ਜਿਹੜੇ 17 ਤਾਰੀਖ ਨੂੰ ਦੋ ਦੋਸ਼ੀ ਫੜੇ ਚਲਾਵਾ ਕੀ ਨਾ ਬਸੰਤ ਤੇ ਜਦੀਪ ਸੀ ਉਹ ਵੀ ਮੋਗੇ ਦੇ ਸੀ ਉਸ ਤੋਂ ਬਾਅਦ 18 ਅਗਲੇ ਦਿਨ ਅਸੀਂ ਮਨਪ੍ਰੀਤ ਤੇ ਗੁਰਪ੍ਰੀਤ ਨੂੰ ਫੜਿਆ ਉਹ ਵੀ ਮੋਗੇ ਦੇ ਸਨ ਉਸ ਤੋਂ ਬਾਅਦ 우마 ਸ਼ੰਕਰ ਜਸਪਾਲ ਆ ਵੀ ਮੋਗੇ ਦੇ ਸਨ ਮੋਗੇ ਦੇ ਸਨ ਇੱਕ ਬੰਦਾ ਆਜਾ ਸੀਗਾ ਉਹ ਜਿਹੜਾ ਸੀਗਾ ਫਰੋਸਪੁਰ ਸਾਈਡ ਦਾ ਸੀ ਤੇ ਜ਼ਿਆਦਾਤਰ ਬੰਦੇ ਜਿਹੜੇ ਹੈਗੇ 90% ਬੰਦੇ ਮੋਗੇ ਦੇ ਸਨ ਜਿਹੜੇ ਕਿ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਇੱਥੇ ਇਸ ਤਰੀਕੇ ਦੇ ਵਿਅਕਤੀਆਂ ਕੋਲ ਜਿਹੜੇ ਕਾਰੋਬਾਰੀਆਂ ਕੋਲ ਕੈਸ਼ ਰਹਿੰਦਾ ਵੱਡੀ ਮਾਤਰਾ ਦੇ ਵਿੱਚ ਇਹ ਜਿਸ ਕਰਕੇ ਨਾਲੇ ਸਾਰੀ ਸਕੀਮ ਮੜਾਈ ਤੇ ਸਾਰੀ ਵਾਰਤ ਖੋਲ ਜਾਮ ਦਿੱਤਾ